ਨਹਿਰ 'ਚ ਧੱਕਾ ਮਾਰਨ ਵਾਲੀ ਸੱਸ ਆ ਗਈ ਕੈਮਰੇ ਸਾਹਮਣੇ, ਫੁੱਟ-ਫੁੱਟ ਰੋਈ, ਨਾਲੇ ਮੰਨ ਲਿਆ ਆਪਣਾ ਗੁਨਾਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਖਬਰ ਜਿਹੜੀ ਹੈ ਬੀਤੇ ਦਿਨੀ GURDASPUR ਤੋਂ ਸਾਹਮਣੇ ਆਉਂਦੀ ਹੈ, ਜਿਸ ਖਬਰ ਦੇ ਵਿੱਚ ਖੁਲਾਸਾ ਹੁੰਦਾ ਕਿ ਨੂੰਹ ਨੂੰ ਮਾਰਨ ਵਾਲੀ ਸੱਸ ਹੀ ਹੈ। ਪਹਿਲਾਂ ਖਬਰ ਸੀ ਕਿ ਲੁਟੇਰਿਆਂ ਦੇ ਨਾਲ ਝੜਪ 'ਚ ਨੂੰਹ ਨਹਿਰ 'ਚ ਡਿੱਗ ਗਈ, ਪਰ ਉਸ ਤੋਂ ਬਾਅਦ ਖੁਲਾਸਾ ਹੁੰਦਾ ਕਿ ਸੱਸ ਨੇ ਹੀ ਆਪਣੀ ਨੂੰਹ ਦਾ ਕਤਲ ਕੀਤਾ ਹੈ। ਤੇ ਉਸ ਤੋਂ ਬਾਅਦ ਹੁਣ ਸੱਸ ਨੇ ਆਪਣਾ ਗੁਨਾਹ ਕਬੂਲ ਕੀਤਾ। ਉਸਨੇ ਮੰਨਿਆ ਕਿ ਜਿਹੜਾ ਮੈਂ ਤੇ ਮੇਰੇ ਪੁੱਤ ਨੇ ਸਾਜ਼ਿਸ਼ ਰਚੀ ਸੀ ਕਿ ਅਸੀਂ ਆਪਣੀ ਨੂੰਹ ਦਾ ਕਤਲ ਕਰਾਂਗੇ, ਉਸ ਨੂੰ ਨਹਿਰ 'ਚ ਸੁੱਟ ਦੇਵਾਂਗੇ, ਪਰ ਪੁੱਤ ਘਰ ਦੇ ਵਿੱਚ ਸੀ। ਪੁੱਤ ਦਾ ਕਹਿਣਾ ਕਿ ਮੇਰੀ ਮਾਂ ਦੀ ਹੀ ਇਕੱਲੀ ਦੀ ਸਾਜ਼ਿਸ਼ ਸੀ, ਮੈਂ ਇਸ ਦੇ ਵਿੱਚ ਇਨਵੋਲਵ ਨਹੀਂ ਸੀ। ਉਸਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਉਸ ਵਕਤ ਘਰੇ ਸੀਗਾ। ਤੇ ਹਾਲਾਂਕਿ ਇਸ ਸੱਸ ਦੇ ਵੱਲੋਂ ਜਿਹੜਾ ਆ ਗੁਨਾਹ ਕਬੂਲ ਕੀਤਾ ਗਿਆ, ਕੈਮਰੇ ਦੇ ਸਾਹਮਣੇ ਪਛਤਾਉਂਦੀ ਨਜ਼ਰ ਆ ਰਹੀ ਹੈ, ਆਪਣੇ ਕੀਤੇ ਤੇ ਪਛਤਾਵਾ ਕਰ ਰਹੀ ਹੈ ਤੇ ਨਾਲ ਨਾਲ ਜਿਹੜਾ ਆ ਇਸ ਦਾ ਪੁੱਤ ਵੀ ਰੋਂਦਾ ਨਜ਼ਰ ਆਇਆ, ਮਾਂ ਵੀ ਜਿਹੜੀ ਆ ਕੈਮਰੇ ਅੱਗੇ ਰੋਂਦੀ ਨਜ਼ਰ ਆ ਰਹੀ ਹੈ, ਪਰ ਇੱਕ ਮਾਸੂਮ ਦੀ ਜ਼ਿੰਦਗੀ ਜਿਹੜੀ ਹੈ ਇਹਨਾਂ ਦੇ ਵੱਲੋਂ ਬਰਬਾਦ ਕਰ ਦਿੱਤੀ ਗਈ ਹੈ।
ਹੋ ਗਈ ਬਸ, ਗਲਤੀ ਹੋ ਗਈ ਬਸ।
ਹੈਂ? ਨਹੀਂ ਮਾਰਿਆ ਕਿਉਂ? ਕੀ ਕਿਹਾ? ਕੀ ਕਾਰਨ?
ਗਲਤੀ ਹੋ ਗਈ ਮੇਰੇ ਕੋਲ, ਗਲਤੀ ਕਾਰਨ ਮੈਂ ਕਹਿ ਤਾ ਨਾ।
ਕੀ ਕਾਰਨ ਕੀ ਮਾਰਨ ਦਾ? ਇੱਕ ਮਿੰਟ ਸਾਰਾ, ਇੱਕ ਮਿੰਟ। ਕੀ ਕਾਰਨ ਕੀ ਸੀ? ਦੱਸਦੇ ਵੀ ਕੀ ਕਿੰਨੇ ਰਚਿਆ ਸ਼ੰਤਰ, ਕੀ ਸਾਰੀ ਗੱਲਬਾਤ ਹੋਈ ਆ?
ਸਰ, ਮੇਰੀ ਮੰਮੀ ਨੂੰ ਪਤਾ, ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ। ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ, ਹੋਰ ਕੁਛ ਸਰ ਮੈਨੂੰ ਕੁਛ ਨਹੀਂ ਪਤਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ, ਗਲਤੀ ਹੋ ਗਈ ਕਹਿੰਦੀ ਮੇਰੇ ਕੋਲ। ਬਸ।
ਮਾਰਨ ਦਾ ਕਾਰਨ ਕੀ?
ਸਰ, ਮਾਰਨ ਦਾ ਕੋਈ ਕਾਰਨ ਨਹੀਂ, ਕੁਛ ਨਹੀਂ ਪਤਾ ਸਰ ਮੈਨੂੰ।
ਬਸ ਠੀਕ।
ਤਿੱਬੜ ਦੇ ਅਹ, ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਰਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ ਦੋ ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਉਹ ਅਮਰ ਅਹ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਉਸ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ ਬਾਈ ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਜੁਰਮ ਇੱਕ ਸੌ ਨੌ ਤਿੰਨ ਸੌ ਚਾਰ ਬੀ ਐਨ ਐਸ ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀਆਂ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਅਹ, ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਅਹ, ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ।
ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ ਇੱਕ ਸੌ ਤਿੰਨ ਇਕਾਹਠ ਦੋ ਬੀਐਨਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ।
ਪਤਾ ਲੱਗਾ ਸਰ ਕਿ ਤੀਸਰਾ ਪਹਿਲਾਂ ਤਾਂ ਦੋ ਹੀ ਗਿਆ।
ਨਹੀਂ, ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੇ ਵਿੱਚ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਇੱਕ ਸਰ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੁੱਟ ਹੋਈ ਹੈ, ਲੁੱਟ ਗਹਿਣੇ ਵਗੈਰਾ ਇਹਨਾਂ ਨੇ ਉੱਥੇ ਸੁੱਟ ਦਿੱਤੇ ਜਾਂ ਬਰਾਮਦ ਹੋਏ?
ਨਹੀਂ, ਲੁੱਟ ਵਾਲੀ ਗੱਲ ਜਿਹੜੀ ਹੈਗੀ ਹੈ, ਹੁਣ ਪਾਰਟ ਅਸੀਂ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਹਾਂ, ਬੰਦੇ ਪ੍ਰੋਪਰ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਹ ਹੋਈ ਹੈ, ਲੇਕਿਨ ਅਸਲੀਅਤ ਕੁਝ ਹੋਰ ਸਾਹਮਣੇ ਆਈ।
ਸਰ, ਪੁਲਿਸ ਨੂੰ ਕਿਵੇਂ ਸ਼ੱਕ ਪਿਆ ਬੀਬੀ ਦੀ ਕਹਾਣੀ ਇਦਾਂ ਹੋ ਸਕਦੀ ਆ? ਕਿੱਦਾਂ ਫਿਰ ਨਿਕਲੀ ਕਹਾਣੀ ਟ੍ਰੇਸ ਕਿਵੇਂ ਹੋਈ ਸਰ?
ਇਹ ਜਿਸ ਤੋਂ ਜਿ- ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕਾ ਜਿਹੜਾ ਵਿਜ਼ਿਟ ਸਪੋਰਟ ਕੀਤਾ, ਸੀਨ ਆਫ crime, ਉਹ ਤੋਂ ਵੀ ਗੱਲ ਥੋੜੀ ਜਿਹੀ ਉਹਨਾਂ ਦੀ ਗੱਲਾਂ ਆਪਸ ਚ ਇਹਨਾਂ ਦੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁਲ ਲੱਗ ਰਹੀ ਸੀ, ਪਲੱਸ ਜਿਹੜੀ ਹੈਗੀ ਟੈਕਨੀਕਲ ਐਨਾਲਿਸਿਸ ਕੀਤਾ ਗਿਆ। ਸੋ ਇਸ ਤੋਂ ਗੱਲ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਆਪਸ 'ਚ ਹੀ ਥੋੜੀ ਸਟੋਰੀ ਬਣਾਈ ਲੱਗਦੀ।
ਤੇ ਬੀਬੀ ਕਾਫੀ ਦਿਨ ਗੁਨਾਹ ਕਰਦੀ ਪੁਲਿਸ ਨੂੰ, ਪੁਲਿਸ ਸਰਚ ਕਰਦੀ ਰਹੀ ਹੋਰ ਲੋਕਾਂ ਨੂੰ ਉਸ ਤੇ ਕਾਫੀ ਦਿਨ ਗੁਨਾਹ ਕਰਦੀ ਰਹੀ।
ਹਾਂ, ਨਹੀਂ, ਬਿਲਕੁਲ ਬਿਲਕੁਲ, ਪਹਿਲਾਂ ਸਟੋਰੀ ਨੈਚੁਰਲੀ ਬਣਾਈ ਉਹਨੇ, ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ। ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਜਿਹੜਾ ਹੈਗਾ ਇਹਨਾਂ ਨੇ ਆਪ ਹੀ ਇਹਦੇ ਮੁੰਡੇ ਨੇ ਤੇ ਇਹਨੇ
ਸਰ, ਇਹ ਸਾਰਾ ਕਿ ਇਸ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਜਿਵੇਂ ਉਹ ਲੈਣ ਗਏ ਸੀ, ਉਸ ਤੋਂ ਬਾਅਦ ਕਿਵੇਂ ਅੰਜਾਮ ਦਿੱਤਾ ਗਿਆ?
ਨਹਿਰ ਧੱਕਾ ਦੇ ਕੇ ਮਾਰੀ ਗਈ ਜਾਂ ਸਰ ਮਾਰ ਕੇ ਲਿਆਂਦਾ?
ਕਿਵੇਂ ਕਿਵੇਂ ਅੰਜਾਮ?
ਧੱਕਾ ਦੇ ਧੱਕਾ ਦੇ ਕੇ, ਹਾਂ, ਦੋਵਾਂ ਨੇ- ਦੋ- ਦੋਵਾਂ ਦੀ ਦੋਵਾਂ ਦੀ ਪਲੈਨਿੰਗ ਸੀ, ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉੱਥੋਂ ਜਦੋਂ ਇਹ ਉੱਥੋਂ ਚੱਲੇ ਨੇ, ਲੜਕੀ ਦੇ ਪੇਰੈਂਟਸ ਦੇ ਘਰੋਂ ਚੱਲੇ ਨੇ, ਇਹਨਾਂ ਦੀ ਮੁੰਡੇ ਦੀ ਆਪਸ ਚ ਪਹਿਲੇ ਆਪਸ ਚ ਕਨਵਰਸੇਸ਼ਨ ਗੱਲ ਨਹੀਂ, ਮਾਂ ਪਿਓ ਅਹ ਲੜਕੀ- ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ।
ਧੱਕਾ ਨਾਲ ਨਹਿਰ ਤੇ ਲਿਆਏ ਕਿਵੇਂ ਸਰ ਲੜਕੀ ਨੂੰ? ਲੜਕੀ ਨੂੰ ਲਿਆਏ ਕਿਵੇਂ ਸਰ ਨਹਿਰ ਤੇ? ਮਤਲਬ ਬਹਾਨੇ ਨਾਲ ਲਿਆਏ ਜਾਂ ਕੋਈ ਜਾਦੂ ਟੋਣਾ ਕਰਦੇ ਨਾਲ?
ਨਹੀਂ, ਇਹ ਲੜਕੀ ਲੜਕੀ ਆਪਣੇ ਪੇਕੇ ਤੋਂ ਆ ਰਹੀ- ਲੜ-
ਇਹ ਕਹਿੰਦੇ ਜਾਦੂ ਟੋਣਾ ਕਰਦੇ ਨਾਲ ਤੇ ਪੂਜਾ ਪਾਜਾ ਕਰਦੇ।
ਨਹੀਂ ਨਹੀਂ, ਐਕਚੁਅਲੀ ਐਕਚੁਅਲੀ ਕੀ ਹੈ, ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ, ਉੱਥੇ ਗਈ ਸੀ।
ਭਾਲ ਕਰਮ ਨਾ ਤੇ।
ਉਹ ਪੇਕੇ ਤੋਂ ਵਾਪਸ ਆ ਰਹੇ ਸੀ, ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨੇ ਆਪਸ ਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤ ਦੀ। ਤੇ ਜਦੋਂ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਲੜਕੀ ਆ ਰਹੀ ਸੀ ਤੇ ਨਾਲ ਸੱਸ ਸੀ, ਤੇ ਰਾਹ 'ਚ ਇਹਨਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਜਿਹੜਾ ਇਹ
ਸਰ ਜੀ, ਉਹ ਧੱਕਾ ਦਿੱਤਾ ਗਿਆ,
ਸਰ
ਕਾਰਾ ਕੀਤਾ।
ਮੁੰਡਾ ਮੌਜੂਦ ਸੀ ਉਸ ਵੇਲੇ?
ਸਾਰਾ ਪਲਾਨ ਕਿਹਨੇ ਰਚਿਆ ਸੀਗਾ? ਉਹਦੇ ਘਰ ਵਾਲੇ ਨੇ ਰਚਿਆ ਸੀ, ਮਾਸਟਰਮਾਈਂਡ ਕੌਣ ਸੀ?
ਬਿਲਕੁਲ, ਮਾਂ ਤੇ ਪੁੱਤ ਨੇ।
ਦੋਨੋਂ ਮਾਸਟਰਮਾਈਂਡ।
ਹਾਂ ਬਸ।
ਸਰ ਜੀ, ਉਹ ਨਹਿਰ 'ਚ ਧੱਕਾ ਦਿੱਤਾ ਗਿਆ, ਮਾਂ ਪਿਓ ਦੋਵੇਂ ਮੌਕੇ ਤੇ ਮੌਜੂਦ ਸੀ ਉਸ ਸਮੇਂ ਕਿ ਜਾਂ ਹੋਰ ਵੀ ਲੋਕ ਰਲੇ ਹੋਏ ਸੀ?
ਨਹੀਂ, ਬਿਲਕੁਲ ਦੋਨੇ ਮਾਂ ਪੁੱਤ ਤੇ ਮੌਜੂਦ ਸੀ।
ਇਹ ਦੱਸਿਆ ਜਾ ਰਿਹਾ ਕਿ ਅਹ, ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ, ਬੇਟੇ ਦਾ ਰੋਲ ਵਿੱਚ ਘੱਟ ਸੀ, ਕੁਛ ਨੂੰ ਪਤਾ ਨਹੀਂ ਉਦੋਂ ਜਦੋਂ ਧੱਕਾ ਦਿੱਤਾ ਗਿਆ।
ਆਹ ਦੇਖੋ, ਫਰਦਰ ਫਰਦਰ ਇਸ ਵਿੱਚ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਸ ਮਾਂ ਪੁੱਤ ਦਾ ਹੀ ਸੀਗਾ ਤੇ ਦੋਨੇ ਆਪਸ 'ਚ ਇਹਨਾਂ ਨੇ ਜ਼ਿਆਦਾ ਡਰਾਮਾ ਕਰਕੇ ਜਿਹੜਾ ਹੈਗਾ ਉਹਨੂੰ।
ਸਰ ਹੋਰ
ਮੈਂ ਤੁਹਾਨੂੰ ਇੱਕ ਗੱਲ ਕਿਹਾ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੋਵਾਂ ਦਾ, ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋਈ ਹੋਰ ਸਾਹਮਣੇ ਆਇਆ ਤਾਂ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਜਿੱਦਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਨੇ ਹੱਤਿਆ ਦਾ ਕੋਈ?
ਪਹਿਲਾਂ ਵੀ ਮਾਮਲਾ ਦਰਜ ਹੈ।
ਅਹ ਨਹੀਂ, ਇਹ ਹੁਣ ਪ- ਫਿਲਹਾਲ ਅਸੀਂ ਇਹ 'ਚ, ਅਹ, ਇਹ ਪਤਾ ਕਰ ਰਹੇ ਹਾਂ, ਇਹਦਾ ਰਿਕਾਰਡ ਪਤਾ ਕਰ ਰਹੇ ਹਾਂ।